ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਦੇ ਹੱਕ ਦੇ ਵਿੱਚ ਪੂਰੀ ਫੌਜ ਖੜ ਗਈ ਹੈ, ਤਾਂ ਅੱਜ ਮੈਂ ਤੁਹਾਨੂੰ ਇੱਕ ਫੌਜੀ ਦਾ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਸੀਐਮ ਭਗਵੰਤ ਮਾਨ ਔਰ ਭਾਈ Amritpal Singh ਨੂੰ ਲੈ ਕੇ ਬਹੁਤ ਵੱਡਾ ਖੁਲਾਸਾ ਕੀਤਾ ਗਿਆ। ਜਿਵੇਂ ਕਿ ਬੰਦੀ ਸਿੰਘਾਂ ਦੇ ਮੋਰਚੇ ਤੇ ਜਾ ਕੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀ ਕਿ ਮੈਂ ਮਤੇ ਪਾ ਕੇ ਉਹਨਾਂ ਨੂੰ ਬਾਹਰ ਕੱਢ ਕੇ ਲਿਆਉਂਗਾ ਜੇਕਰ ਮੈਂ ਸੱਤਾ ਦੇ ਵਿੱਚ ਆਉਣਾ। ਤਾਂ ਉਸ ਵਕਤ ਸੀਐਮ ਭਗਵੰਤ ਮਾਨ ਪੰਜਾਬ ਦੇ ਐਮਪੀ ਸੀ, ਅੱਜ ਪੰਜਾਬ ਦਾ ਮੁੱਖ ਮੰਤਰੀ ਵੀ ਬਣਾ ਦਿੱਤਾ ਹੈ। ਇੱਕ ਫੌਜੀ ਨੌਜਵਾਨ ਦਾ ਤੁਹਾਨੂੰ ਮੈਂ ਇੱਕ ਵੀਡੀਓ ਸੁਣਾਉਂਗਾ, ਜਿਹਦੇ ਵਿੱਚ ਪੂਰੀ ਫੌਜ ਡਟ ਗਈ ਹੈ। ਭਾਈ Amritpal Singh ਦੇ ਹੱਕ ਦੇ ਵਿੱਚ ਫੌਜੀਆਂ ਦਾ ਆ ਜਾਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ। ਤਾਂ ਹੁਣ ਮੈਂ ਤੁਹਾਨੂੰ ਇਹ ਫੌਜੀ ਵੀਰ ਦਾ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ, ਸਾਡੀ ਪੰਜਾਬ ਦੀ ਜਨਤਾ ਨੂੰ ਸੁਣ ਲੈਣਾ। ਤਾਂ ਸੁਣੋ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਗੱਲ ਕਰੂੰਗਾ ਸਾਂਝੀ। ਸੁਣੋ।
भारत तो मुक्त तो तुम वैसे भी कर सकते हो भाई, इनका खुद का अलग का राजपाट था भाई, इनका राजपाट दे दो, तुम्हारे को तकलीफ नहीं होगी ज्यादा, तकलीफ तो होगी नहीं ज्यादा। लेकिन क्या करते हैं हमारे भाई है ना, कुछ भूल जाते हैं, भूल जाते हैं, उनको बार बार याद दिलाना पड़ता है कि देखो इन्होंने ये ये किया और ये ये करने वाले हैं। आपको Deep Sidhu भाई था, बड़े सिंपल शब्दों में आप लोगों को बताता था, बड़े सिंपल शब्दों में सिद्धू मूसेवाला अपने गानों में बताता रहता था आपको, लेकिन फिर भूल जाते हो, फिर भूल जाते हो। लेकिन जैसे बोला जाता ना, नेवर फॉरगेट 1984, कभी नहीं भूलना चाहिए। और जो भूल जाएगा ना वो सिख भी नहीं रहेगा, फिर वो सिख नहीं रहेगा। Deep Sidhu ने आपको बताया था कि भाई झाड़ू को हटा दो, यहां से झाड़ू को हटा दो, झाड़ू आएगी ना तो पंजाब में पूरे तरीके से झाड़ू लगाएगी। ये तो देखो जनता के द्वारा चुना गया नुमाइंदा कहाँ डाल रखा है, डिब्रूगढ़ जेल के अंदर डाल रखा है बिना किसी बात के। एनएसए फिर यूएपीए, पंजाब में कोई भी घटना हो जाए उसके साथ जोड़ दो। चल नहीं रहा क्या ये? चल नहीं रहा आपके सामने। उसके बाद जो भी पंजाब में थोड़ी सी भी हक सच की बात करता है, आवाज उठाता है, दिखता है इसकी आवाज उठने लगी, उसी को दबा दिया जाता है। बंदी सिंहों की रिहाई का मोर्चा 2 साल से ज्यादा का चल रहा है। यही भगवंत मान था जो बंदी सिंहों की फाइल बना के घूमता था, हमारी सरकार आएगी देखना हम बंदी सिंहों को बाहर रिहा करेंगे। रिहा तो क्या करना था, और ज्यादा जेल में डाल दिए, और ज्यादा। आज आप
ਤਾਂ ਸੁਣ ਲਿਆ ਪੰਜਾਬ ਵਾਲੇ, ਬਹੁਤ ਵੱਡੀ ਗੱਲ ਆ ਪੰਜਾਬ ਦੇ ਨੌਜਵਾਨਾਂ ਦਾ ਖੜ ਜਾਣਾ। ਇਹ ਹਰਿਆਣੇ ਦਾ ਨੌਜਵਾਨ ਆ ਜਿਹੜਾ ਪੰਜਾਬੀਅਤ ਦੀ ਸਪੋਰਟ ਕਰ ਰਿਹਾ, ਸਿੱਖਾਂ ਦੀ ਸਪੋਰਟ ਕਰ ਰਿਹਾ, ਕਿਉਂਕਿ ਇਹ ਜਿਹੜਾ ਬੰਦਾ ਹੈ ਇਹ ਇੱਕ ਫੌਜੀ ਹੈ। ਇੱਕ ਫੌਜ ਦਾ ਖੜ ਜਾਣਾ ਪੰਜਾਬ ਦੇ ਵਿੱਚ ਬਹੁਤ ਵੱਡੀ, ਜਿਹੜੀ ਕਿ ਹੁਣ ਨਸ਼ਿਆਂ ਦੀ ਬਹਾਰ ਚੱਲੀ ਹੈ, ਉਹ ਸੀਐਮ ਭਗਵੰਤ ਮਾਨ ਦੇ ਰਾਜ ਦੇ ਵਿੱਚ ਚੱਲੀ ਹੈ। ਅਕਸਰ ਤੁਸੀਂ ਦੇਖਿਆ ਹੋਣਾ ਕਿ ਜਿਵੇਂ ਭਾਈ Amritpal Singh ਨੇ ਇੱਕ ਚਿੱਟੇ ਦੇ ਖਿਲਾਫ, ਯਾਨੀ ਇੱਕ ਨਸ਼ਿਆਂ ਦੇ ਖਿਲਾਫ ਬਹੁਤ ਵੱਡੀ ਮੁਹਿੰਮ ਚਲਾਈ ਸੀ ਕਿ ਅਸੀਂ ਸਿੱਖੀ ਦੇ ਝੰਡੇ ਥੱਲੇ ਕਰਾਂਗੇ। ਪੰਜਾਬ ਦੀ ਨੌਜਵਾਨੀ, ਅਕਸਰ ਤੁਸੀਂ ਦੇਖਦੇ ਹੋ ਪੰਜਾਬ ਦੀ ਨੌਜਵਾਨੀ ਚਿੱਟੇ ਦੇ ਘਰਾਂ ਨੂੰ ਗਈ ਹੈ ਤੇ ਚਿੱਟੇ ਦੇ ਨਾਲ ਸਾਡੀ ਨੌਜਵਾਨੀ ਦਾ ਬਹੁਤ ਵੱਡਾ ਘਾਣ ਅੱਜ ਦੇ ਮੌਜੂਦਾ ਹਾਲਾਤਾਂ ਦੇ ਵਿੱਚ ਵੀ ਹੋ ਰਿਹਾ ਹੈ। ਤਾਂ ਹੁਣ ਤੁਸੀਂ ਆਪ ਸਮਝੋ, ਜਿਹੜੇ ਸਾਡੇ ਫੌਜੀ ਵੀਰ ਖੜ ਰਹੇ ਨੇ, ਕੋਈ ਐਵੇਂ ਤਾਂ ਨਹੀਂ ਖੜ ਰਹੇ। ਫਿਰ ਕਹਿੰਦੇ ਨੇ Amritpal Singh ਦੇ ਹੱਕ ਦੇ ਵਿੱਚ ਜਿਸ ਦਿਨ ਇਕੱਠ ਹੁੰਦਾ, ਉਹਦੀ ਜਿਹੜੀ ਨਵੀਂ ਪਾਰਟੀ ਦਾ ਐਲਾਨ ਹੁੰਦਾ, ਤਾਂ ਤੁਸੀਂ ਕਹਿੰਦੇ ਸੀ, ਜਿਹੜੇ ਉਹ ਕਤੀੜ ਕਹਿੰਦੇ ਸੀ ਬੂਟੇ ਗਿਆਨੀ ਵਰਗੇ, ਕਿ ਉੱਥੇ ਤਾਂ ਸਾਨੂੰ ਬੰਦਾ ਨਹੀਂ ਨਜ਼ਰ ਆਇਆ, ਕੁਰਸੀਆਂ ਖਾਲੀ ਪਈਆਂ ਸੀ। ਤਾਂ ਤੁਸੀਂ ਹੁਣ ਦੱਸੋ, ਫੌਜ ਦਾ ਖੜ ਜਾਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਖੁਲਾਸਾ। ਔਰ ਜਿੰਨੇ ਹੁਣ ਹੋਰ ਪੰਜਾਬ ਦੇ ਨੌਜਵਾਨ ਨੇ, ਉਹਨਾਂ ਨੂੰ ਵੀ ਵੱਡੇ ਪੱਧਰ ਤੇ ਮੈਂ ਅਪੀਲ ਕਰਦਾ ਕਿ ਜਿੰਨੀ ਨੌਜਵਾਨੀ ਸਾਡੀ ਹੁਣ ਗਰਕ ਹੋ ਚੁੱਕੀ ਆ ਪੰਜਾਬ ਦੀ ਇਹਨਾਂ ਚਿੱਟਿਆਂ ਦੇ ਨਾਲ, ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਮਾਵਾਂ ਦੇ ਪੁੱਤ ਮਰਦੇ ਨੇ, ਭੈਣਾਂ ਦੇ ਭਰਾ ਤੁਰ ਜਾਂਦੇ ਨੇ, ਤਾਂ ਮੈਂ ਚਾਹੂੰਗਾ ਇਸ ਵੀਡੀਓ ਨੂੰ ਵੱਡੇ ਪੱਧਰ ਤੇ ਸ਼ੇਅਰ ਕੀਤਾ ਜਾਵੇ ਤੇ ਜਿਹੜਾ ਸਾਡੇ ਮੁੱਖ ਮੰਤਰੀ ਦਾ ਚਿਹਰਾ ਹੈ, ਉਹਨੂੰ ਵੀ ਨੰਗਾ ਕੀਤਾ ਜਾਵੇ। ਵੈਸੇ ਸਾਡੀ ਪੰਜਾਬ ਦੀ ਜਨਤਾ ਤਾਂ ਨਕਾਰ ਚੁੱਕੀ ਹੈ, ਉਧਰੋਂ ਦਿੱਲੀ ਵਾਲਿਆਂ ਨੇ ਵੀ ਲੱਤ ਮਾਰ ਦਿੱਤੀ ਹੈ, ਜਿਵੇਂ ਕਿ ਅਰਵਿੰਦ ਕੇਜਰੀਵਾਲ ਤੋਂ ਅਸਤੀਫਾ ਲੈ ਲੈਣਾ। ਬੀਤੇ ਦਿਨ ਹੀ ਜਿਹੜੇ ਕਿ ਸੀਐਮ ਮਾਨ ਤੇ ਬਹੁਤ ਵੱਡੇ ਦੋਸ਼ ਲੱਗਦੇ ਨੇ ਕਿ ਜਿਹੜਾ ਸੀਐਮ ਮਾਨ ਦਾ ਬਹੁਤ ਵੱਡਾ ਖੁਲਾਸਾ ਤਾਂ ਇਹ ਹੋਇਆ, ਜਿਹੜੀ ਪੰਜਾਬ ਦੀ ਸ਼ਰਾਬ ਦਿੱਲੀ ਨੂੰ ਲੈ ਕੇ ਜਾਈ ਗਈ ਹੈ ਔਰ ਵੱਡੇ ਪੱਧਰ ਤੇ ਯਾਨੀ ਉਹਨਾਂ ਦੇ ਵਿੱਚ ਬੋਰਿਆਂ ਦੇ ਵਿੱਚ ਭਰ ਕੇ ਨੋਟਾਂ ਨੂੰ ਲੈ ਕੇ ਜਾਇਆ ਗਿਆ, ਤਾਂ ਉਹਨਾਂ ਦੇ ਜਿਹੜੇ ਵੋਟਰ ਨੇ ਦਿੱਲੀ ਦੇ ਝੁੱਗੀਆਂ ਦੇ ਵਿੱਚ, ਇਹਨਾਂ ਦੇ ਮੈਂਬਰਾਂ ਨੂੰ ਫੜਿਆ ਗਿਆ ਜਦੋਂ ਕਿ ਉਹ ਪੈਸਾ ਵੰਡ ਰਹੇ ਸੀ। ਤਾਂ ਤੁਸੀਂ ਦੱਸੋ ਹੁਣ ਜਿਹੜਾ ਪੰਜਾਬ ਦਾ ਕੋਈ ਨੌਜਵਾਨ ਬੁਲੰਦ ਕਰਦਾ ਆਪਣੀ ਆਵਾਜ਼ ਨੂੰ ਸਰਕਾਰਾਂ ਦੇ ਖਿਲਾਫ, ਤਾਂ ਫੇਰ ਇਹ ਏਜੰਡੇ ਚਲਾਉਂਦੀਆਂ ਸਰਕਾਰਾਂ ਭਾਈ Amritpal Singh ਦੇ ਖਿਲਾਫ, ਜਦੋਂ ਕਿ ਇੱਕ ਨੌਜਵਾਨ ਆਉਂਦਾ ਦੁਬਈ ਦੇ ਵਿੱਚੋਂ, ਜਿਹਨੂੰ ਕਿਹਾ ਜਾਂਦਾ, ਕਹਿੰਦੇ ਵੀ ਇਹ ਕਲੀਨ ਸ਼ੇਵ ਗਿਆ ਸੀ ਤੇ ਸਿੰਘ ਸਜ ਕੇ ਆਇਆ, ਤਾਂ ਹੁਣ ਉਹਨੇ ਜਿਹੜਾ ਡਾਕਟਰ ਅੰਬੇਡਕਰ ਦਾ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹਨੂੰ ਵੀ ਭਾਈ Amritpal Singh ਦੇ ਖਿਲਾਫ ਯਾਨੀ ਏਜੰਡਾ ਬਣਾ ਕੇ ਪੇਸ਼ ਕੀਤਾ ਗਿਆ। ਉਹ ਕਹਿੰਦੇ Amritpal Singh ਦਾ ਬੰਦਾ ਹੈ, ਇਹ ਆਈਐਸਆਈ ਦਾ ਬੰਦਾ ਹੈ। ਤਾਂ ਹੁਣ ਤੁਸੀਂ ਆਪ ਸਮਝੋ, ਲਗਾਤਾਰ ਪੰਜਾਬ ਦੀ ਸਰਕਾਰ ਔਰ ਸੈਂਟਰ ਦੀ ਸਰਕਾਰ ਏਜੰਡੇ ਚਲਾਉਂਦੀ ਹੈ ਸਮੇਂ-ਸਮੇਂ ਤੇ, ਉਹ ਚਾਹੇ ਅਬਦਾਲੀਆਂ ਦਾ ਸਮਾਂ ਹੋਵੇ, ਚਾਹੇ ਅੰਗਰੇਜ਼ਾਂ ਦਾ ਹੋਵੇ, ਤੇ ਚਾਹੇ ਫਿਰ ਸਾਡੇ ਵਾਲੀ ਪੰਜਾਬ ਮੁੱਖ ਮੰਤਰੀ ਜਿਹੜਾ ਭਗਵੰਤ ਮਾਨ। ਫਿਰ ਕਹਿੰਦੇ ਨੇ ਲੋਕ, ਕਹਿੰਦੇ ਇਹਦੇ ਵਿੱਚ ਬੇਅੰਤੇ ਬੁੱਚੜ ਦੀ ਜਿਹੜੀ ਕਿ ਆਤਮਾ ਘੁਸ ਗਈ ਹੈ, ਜਨਰਲ ਅਡਵਾਇਰ ਦੀ ਆਤਮਾ ਘੁਸ ਗਈ ਹੈ। ਤਾਂ ਹੁਣ ਤੁਸੀਂ ਦੱਸੋ ਪੰਜਾਬ ਵਾਲਿਓ, ਗਲਤ ਕਿੱਥੇ ਹੈ ਸਾਡੀ ਪੰਜਾਬ ਦੀ ਨੌਜਵਾਨੀ? ਤਾਂ ਜਿਹੜੀ ਹੁਣ ਪੰਜਾਬ ਦੀ ਨੌਜਵਾਨੀ ਹੈ, ਮੈਂ ਅਕਸਰ ਕਹਿੰਦਾ ਹੁੰਦਾ, ਪੰਜਾਬ ਦੇ ਵਿੱਚ ਤੁਹਾਨੂੰ ਨੌਜਵਾਨ ਨਹੀਂ ਥਿਆਉਣੇ, 5-7 ਸਾਲਾਂ ਦੇ ਵਿੱਚ ਗਰਕ ਹੋ ਜਾਣਾ ਬੇੜਾ ਪੰਜਾਬ ਦਾ, ਜੇਕਰ ਸਾਡੀ ਨੌਜਵਾਨੀ ਨੇ ਤੇ ਜਾਂ ਸਾਡੀ ਪੰਜਾਬੀਅਤ ਨੇ ਜਾਂ ਫਿਰ ਸਾਡੀ ਸਿੱਖ ਕੌਮ ਨੇ ਹੁਣ ਅਗਰ ਉਪਰਾਲਾ ਨਾ ਕੀਤਾ। ਇੱਕ ਹੋਰ ਦੱਸਣਾ ਤੁਹਾਨੂੰ, ਮੈਂਬਰਸ਼ਿਪ ਸ਼ੁਰੂ ਹੋ ਰਹੀ ਹੈ ਭਾਈ Amritpal Singh ਤੇ, ਜਿਹਦੇ ਵਿੱਚ ਬਜ਼ੁਰਗ, ਬੱਚੇ, ਮਾਵਾਂ, ਭੈਣਾਂ ਸਭ ਜੁੜ ਰਹੇ ਨੇ, ਤਾਂ ਉਸ ਦੇ ਵਿੱਚ ਵੀ ਆਪਣਾ ਯੋਗਦਾਨ ਜ਼ਰੂਰ ਦੇਣਾ ਤਾਂ ਕਿ ਵੱਡੇ ਪੱਧਰ ਤੇ ਇਸ ਜਿਹੜੀ ਮੁਹਿੰਮ ਦਾ ਹਿੱਸਾ ਬਣ ਗਏ। ਔਰ ਦੂਜੇ ਪਾਸੇ ਭਾਈ Amritpal Singh ਦੀ ਰਿਹਾਈ ਨੂੰ ਲੈ ਕੇ ਜਿਹੜੀ ਐਨਐਸਏ ਤੇ ਸੁਣਵਾਈ ਚੱਲ ਰਹੀ ਹੈ ਹਾਈ ਕੋਰਟ ਦੇ ਵਿੱਚ, ਇਮਾਨ ਸਿੰਘ ਖਾਰਾ ਐਡਵੋਕੇਟ ਵਕੀਲ ਹੈ ਜਿਹੜੇ ਭਾਈ Amritpal Singh ਦੇ, ਉਹਨਾਂ ਨੇ ਵੀ ਬਹੁਤ ਵੱਡਾ ਖੁਲਾਸਾ ਕੀਤਾ ਹੈ ਕਿ Amritpal Singh ਜਲਦ ਰਿਹਾ ਹੋ ਸਕਦੇ ਨੇ, ਜੇਕਰ ਪੰਜਾਬ ਦੇ ਵਿੱਚੋਂ ਪਹਿਲਾਂ ਵਾਂਗੂ ਆਵਾਜ਼ ਉੱਠੀ, ਜਿਵੇਂ ਬਾਬਾ ਬਕਾਲਾ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਸੀ ਭਾਈ Amritpal Singh ਦੇ ਹੱਕ ਦੇ ਵਿੱਚ। ਜੇਕਰ ਅੱਜ ਵੀ ਨੌਜਵਾਨੀ ਉਸੇ ਹੀ ਪ੍ਰਕਾਰ ਖੜਦੀ ਹੈ ਤਾਂ ਫੇਰ ਤੁਹਾਡੇ ਲਈ ਕੋਈ ਮੁਸ਼ਕਲ ਗੱਲ ਨਹੀਂ ਕਿ Amritpal Singh ਨੂੰ ਤੁਸੀਂ ਬਾਹਰ ਨਾ ਕਢਾ ਸਕੋ। ਮੈਂ ਅਕਸਰ ਕਹਿੰਦਾ ਹੁੰਦਾ ਕਿ ਪੰਜਾਬ ਦਾ ਜਿਹੜਾ ਇਹ ਘਸੁੰਨ ਹੈ, ਜੇ ਕਿਸੇ ਵੀ ਸੈਂਟਰ ਤੇ ਪੈਂਦਾ ਹੈ ਤਾਂ ਫੇਰ ਇੱਕ ਦਿਨ ਦੇ ਵਿੱਚ ਵੀ ਤੁਸੀਂ ਜੇਕਰ ਇਕੱਠੇ ਹੁੰਦੇ ਤਾਂ ਉਸ ਨੂੰ ਬਾਹਰ ਕੱਢ ਸਕਦੇ ਹੋ। ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਕਹਿੰਦਾ ਸੀ ਕਿ ਮੈਂ ਬੰਦੀ ਸਿੰਘਾਂ ਨੂੰ ਰਿਹਾ ਕਰਵਾ ਲੂੰਗਾ ਜੇਕਰ ਮੈਂ ਸੱਤਾ ਦੇ ਵਿੱਚ ਆਉਣਾ, ਤੇ ਅੱਜ ਭਾਈ ਤੂੰ ਸੱਤਾ ਦੇ ਵਿੱਚ ਹੈ, ਕਿਉਂ ਨਹੀਂ ਕਰਵਾਉਂਦਾ? ਮੁੱਦੇ ਪੰਜਾਬ ਦੇ ਜਿੰਨੇ ਤੁਸੀਂ ਧਰੇ ਸਾਡੀ ਪੰਜਾਬ ਦੀ ਜਨਤਾ ਦੇ ਅੱਗੇ, ਉਹ ਕਿਸੇ ਵੀ ਮੁੱਦੇ ਤੇ ਤੁਸੀਂ ਦੱਸੋ ਜੇਕਰ ਕੋਈ ਸਫਲਤਾ ਮਿਲੀ ਹੈ। ਕਿੰਨੇ ਮੋਰਚੇ ਲੱਗੇ ਨੇ ਪੰਜਾਬ ਦੇ ਵਿੱਚ? ਬੰਦੀ ਸਿੰਘਾਂ ਦਾ ਮੋਰਚਾ ਲੱਗੇ ਨੂੰ 2 ਸਾਲ ਹੋ ਗਏ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ। ਔਰ ਦੂਜੇ ਪਾਸੇ ਡੱਲੇਵਾਲ ਸਾਹਿਬ ਜਿਹੜੇ ਕਿ ਕਿਸਾਨੀ ਨੂੰ ਲੈ ਕੇ ਵੀ ਬਹੁਤ ਵੱਡਾ ਸੰਘਰਸ਼ ਕੀਤਾ ਜਾ ਰਿਹਾ ਪੰਜਾਬ ਦੇ ਅੰਦਰ। ਦੂਜੇ ਪਾਸੇ Amritpal Singh ਨੂੰ ਲੈ ਕੇ ਲਗਾਤਾਰ ਪੰਜਾਬ ਦੀ ਜਨਤਾ ਕਹਿੰਦੀ ਹੈ ਕਿ ਪੰਜਾਬ ਦੇ ਵਿੱਚ ਚਿੱਟੇ ਦੇ ਨਾਲ ਬਹੁਤ ਵੱਡਾ ਘਾਣ ਹੋ ਰਿਹਾ, ਬਹੁਤ ਵੱਡੇ ਵੱਡੇ ਨੁਕਸਾਨ ਵੀ ਹੋ ਰਹੇ ਨੇ। ਬੀਤੇ ਦਿਨ ਜਿਹੜਾ ਦਾਨ ਸਿੰਘ ਵਾਲੇ ਪਿੰਡ ਦੇ ਵਿੱਚ ਘਟਨਾ ਵਾਪਰੀ ਹੈ ਤਾਂ ਉਹਦੇ ਵਿੱਚ 8 ਘਰਾਂ ਨੂੰ ਅੱਗ ਲਾ ਦਿੱਤੀ ਗਈ ਹੈ। ਕਿਹਨੇ ਲਾਈ ਹੈ? ਉਹ ਚਿੱਟੇ ਵਾਲਿਆਂ ਨੇ ਲਾਈ ਹੈ। ਲਵਾਈ ਕਿਹਨੇ ਸੀ? ਸਰਕਾਰਾਂ ਦੇ ਏਜੰਡੇ ਚੱਲਦੇ ਨੇ। ਸਰਕਾਰਾਂ ਜੇਕਰ ਚਿੱਟੇ ਨੂੰ ਪ੍ਰਮੋਟ ਕਰਦੀਆਂ ਨੇ ਤਾਂ ਵੱਡੀਆਂ ਵਾਰਦਾਤਾਂ ਨੂੰ ਇੱਥੇ ਅੰਜਾਮ ਦਿੱਤਾ ਜਾਂਦਾ। ਤਾਂ ਹੁਣ ਤੁਸੀਂ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਮੇਰਾ ਵੀਰ ਵੀਡੀਓ ਨੂੰ ਦੱਬ ਕੇ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।